ਆਦੇ ਨੁਦੂ ਸਲਾਮ ਮਾਫੀ ਆਦੀ ਹੋਦੇ ਸੇ ਕੋਈ ਨੀ ਮੋਟੇ ਜਾ ਕੋ ਜਾ ਕੋ ਇਦਾਰੀ ਪਰ ਮੇਲਾ ਆ ਮਾਹੀ ਉਥੇ ਆਪਣੇ ਆਦਮੀ ਨਾਲ ਕੱਟਿਓ ਗੁਮਾਰ ਇੱਕ ਬਟਲੇ ਆ ਲੈਣਾ ਆਦੇ ਨੁਦੂ ਸਲਾਮ ਮਾਫੀ ਆਦੀ ਹੋਦੇ ਸੇ ਕੋਈ ਨੀ ਮੋਟੇ ਜਾ ਕੋ ਜਾ ਕੋ ਇਦਾਰੀ ਪਰ ਮੇਲਾ ਆ ਮਾਹੀ ਉਥੇ ਆਪਣੇ ਆਦਮੀ ਨਾਲ ਕੱਟਿਓ ਗੁਮਾਰ ਇੱਕ ਬਟਲੇ ਆ ਲੈਣਾ ਕਰਾਗੀ ਜੱਤਨ ਵੇ ਇਹ ਮੁੰਡਿਆਂ ਦਾ ਮਨਪ੍ਰੀਤ ਸਿੰਘ ਵਾ ਜੰਮਲਸਰ ਮੇਰੇ ਘਰ ਦਾ ਵਾ ਉਥੇ ਕੰਮ ਕਰਦਾ ਸੀ ਫੈਕਟਰੀ 'ਚ ਲੱਗਾ ਵਾ ਇਹ ਜਾ ਰਿਹਾ ਸੀਗਾ ਇੱਕ ਵੱਡਾ ਨਾਲੇ ਦੇ ਹੋਰ ਸੀਗਾ ਆ ਦਾਦੂ ਜੋਦ ਲੱਗੇ ਫਾੜੋ ਐਕਸੀਡੈਂਟ ਹੋਇਆ ਵਾ ਪਿੱਛੋਂ ਬਜਟ ਘਟੀ ਜਬਰਦਸਤ ਵਜਈ ਆ ਉਹਦੇ ਵੱਜਣ ਦੇ ਨਾਲ ਇਹਦੀ ਮੌਕੇ ਤੇ ਜਿਹੜੀ ਆ ਉਹ ਕਿ ਗੱਟੋ ਗਿਆ ਹੁਣ ਇਹ ਸਰਕਾਰੀ ਹਸਪਤਲ ਇਥੇ ਮਨੋ ਲੈ ਕੇ ਆਏ ਆ ਤੇ ਹੁਣ ਅਸੀਂ ਥਾਣੇ ਜਾ ਕੇ ਤੇ ਬਿਆਨ ਕਰਵਾ ਕੇ ਤੇ ਜਿਹੜਾ ਉਹ ਪਰਚਾ ਮਨੋ ਦਰਜ ਕਰਾਉਨੇ ਆ ਤੇ ਜੋ ਵੀ ਆ ਉਹ ਬੱਚੇ ਨੂੰ ਮਨੋ ਜਿਹੜੀ ਵੀ ਗੰਦੀ ਉਹਦੀ ਕਾਰਵਾਈ ਆ ਉਹ ਕੀਤੀ ਜਾਏਗੀ ਅੱਜ ਕੇ 40 ਮਿੰਟ ਤੇ ਇਥੇ ਫਰੇਗੜ ਚੂੜੀਆਂ ਸਰਕਾਰੀ ਹਸਪਤਲ ਮੈਂ ਜੀ ਐਮਰਜੈਂਸੀ ਲੈ ਕੇ ਆਏ ਆ ਕੋਈ ਵੀ ਸਾਨੂੰ ਮੌਕੇ ਤੇ ਐਮਰਜੈਂਸੀ ਦੇ ਵਿੱਚ ਕੋਈ ਡਾਕਟਰ ਨਹੀਂ ਮਿਲਿਆ ਤੇ ਕਹਿੰਦੇ ਆ ਵੀ ਆਨ ਕਾਲ ਅਸੀਂ ਕਰਾਂਗੇ ਤੇ ਫੇਰ ਮੰਨ ਲਓ ਅਗਲੇ ਬੰਦੇ ਜੋ ਉਹ ਵੀ ਪ੍ਰੋਸੈਸ ਹੋਏਗਾ ਫਿਰ ਇਹ ਹਸਪੀਟਲ ਮੰਨ ਲਓ ਸਰਕਾਰੀ ਸਾਡਾ ਕਾਹਦਾ ਜੇ ਇੱਥੇ ਮੌਕੇ ਤੇ ਅਮਰਜੈਂਸੀ ਵਿੱਚ ਕੋਈ ਵੀ ਡਾਕਟਰ ਨਹੀਂ ਹੈਗਾ ਤੇ ਫਿਰ ਸਾਨੂੰ ਇਹਦੀ ਕੀ ਇਹਦੀ ਸਹੂਲਤ ਹੈ ਜੀ ਆਂਦੇ ਆਨ ਕਾਲ ਦੇ ਆਨ ਕਾਲ ਕਰਾਂਗੇ ਤੇ ਫੇਰ ਡਾਕਟਰ ਆਊਗਾ ਫੇਰ ਡਾਕਟਰ ਆਏ ਹਾਂਜੀ ਆ ਗੱਲ ਦੇ ਵੇਖੋ ਮੰਨ ਲਓ ਸਾਡਾ ਛੋਟਾ ਜਿਹਾ ਬੱਚਾ ਵਾ ਮਰਦਾ 7-8 ਸਾਲਾਂ ਦਾ ਤੇ ਉਹ ਵਿਚਾਰਾ ਇਹਦਾ ਹੋ ਗਿਆ ਪੁਰ ਮੜਾ ਮਟਾ ਕੋ ਸਾਹ ਹਦਾ ਜੇ ਕੋਈ ਨੂੰ ਕੋ ਫਸਟ ਇ ਮਿਲਦੀ ਕੋ ਦਵਾਈ ਬਾਰੂ ਮਿਲਦੀ ਸਾਂ ਕੋ ਸਾਡਾ ਮਨ ਲੋ ਹੈਲਪ ਹੁੰਦੀ ਪਰ ਜਦੋਂ ਕੋ ਡਾਕਟਰ ਹੀ ਇਥੇ ਮੌਕੇ ਤੇ ਹੈ ਨਹੀਂ ਤੇ ਦੱਸ ਸਾਡੀ ਹੈਲਪ ਕੋਈ ਕੀ ਕਰੇਗਾ ਐਕਸੀਡੈਂਟ ਕੇਸ ਆਇਆ ਜੀ ਤੇ ਮਨਪ੍ਰੀਤ ਸਿੰਘ ਸਾਨੂੰ ਸੁਤਰਾਮ ਸਿੰਘ ਪਿੰਡ ਘੜਕਿਆਂ ਦੀ ਮੌਤ ਹੋ ਗਈ ਹੈ ਤੇ ਇੱਕ ਪੇਸ਼ੈਂਟ ਅਗਰ ਸੁਰੇਂਦਰ ਪਾਲ ਸਿੰਘ ਇਹਨੂੰ ਰੈਫਰ ਕਰਤਾ ਮਸਰ ਇੱਕ ਹੋ ਚੱਕੀ ਹਾਂਜੀ ਇੱਕ ਜਿਹੜਾ ਉਹ ਇਥੇ ਹੀ ਉਹਦਾ ਲਾਜ ਚੱਲ ਰਹੀ ਹੈ ਹਾਂ ਜੀ ਕਾਰਵਾਈ ਕੀਤੀ ਹੈ ਹਾਂਜੀ ਜੋ ਬਾਦ ਨਾਲ ਸਟੇਟਮੈਂਟ ਹੋ ਗਈ ਹੋ ਰਹੀ ਹੈ ਗੱਲ ਵੀ ਜੇ ਮਾਰਤੀ ਸੇਮ ਪਰਿਪੂ ਵਾਰਾ ਪਤਰਾ ਆ ਇਸ ਵੇਰੇ ਘਰੋਂ ਕੰਮ ਤੇ ਚੱਲਿਆ ਹੀਗਾ ਤੇ ਰਸਤੇ ਦੇ ਵਿੱਚ ਦੋ ਇੱਕ ਵੀਰ ਨਾਲ ਹੋਰ ਹੀ ਗੈਦਨਾ ਜਿਹੜਾ ਕਿ ਛੱਟ ਲੱਗੀ ਜ ਨੇ ਲੱਕ ਜੀ ਹੋਈ ਕਿ ਟੈਂਕਰ ਆ ਪਸੂਆਂ ਦਾ ਤੇ ਇਹਦੀ ਓਵਰ ਸਪੀਡ ਗੱਡੀ ਆਂਡੀ ਓਵਰਟੇਕ ਕਰਦੀ ਗੱਡੀ ਨੇ ਪਗਣ ਹਿੱਟ ਕੀਤਾ ਵਾ ਤੋਂ ਗੱਡੀ ਵੀ ਹਣੀ ਸਪੀਡ ਜੀ ਕੀ ਗੱਡੀ ਵੀ ਪਲਟ ਗਈ ਉਹ ਕੋਈ ਗਵਰਨਮੈਂਟ ਟੀਚਰ ਲਾਗੇ ਪਿੰਡ ਦਾ ਕਿਹੜਾ ਪਿੰਡ ਦੇ ਪਿੰਡ ਜੀ ਲੋਕ ਨਾ ਪਿੰਡ ਦਾ ਫਰੈਂਚ ਹੈ ਤੇ ਉਹਨਾਂ ਦੀ ਗੱਡੀ ਟੀਚਰ ਹੈ ਗਵਰਨਮੈਂਟ ਦੀ ਟੀਚਰ ਹੈ ਉਹਨਾਂ ਦੀ ਗੱਡੀ ਨੇ ਹੱਟ ਗਈ ਤਾਂ ਉਹ ਗੱਡੀ ਵੀ ਓਵਰ ਸਪੀਡ ਹੈ ਕਿ ਉਹ ਗੱਡੀ ਪਲਟ ਗਈ ਉਹਨਾਂ ਕੋਲ ਸਿੱਕਦਾ ਓਵਰ ਓਵਰਟੇਕ ਕਰਦੇ ਹੀ ਇੱਕ ਓਵਰ ਸਪੀਡ ਹੈਗੀ ਪਲਟ ਗਈ ਗੱਡੀ ਮੌਕੇ ਤੇ ਡੈਥ ਹੋ ਗਈ ਅਹੀਂ ਪਰ ਅਸੀਂ ਮੰਗ ਕਰਦੇ ਹਾਂ ਕਿ ਸਾਡਾ ਘਰ ਖਾਲੀ ਹੋ ਗਿਆ ਸਾਨੂੰ ਇਨਸਾਫ ਦਿੱਤਾ ਜਾਏ ਤਾਂ ਦੂਜਾ ਵੀ ਐਕਸੀਡੈਂਟ ਹੋਇਆ ਇੱਕ ਮੋਟਰਸਾਈਕਲ ਦਾ ਕਾਰ ਚ ਹੋਇਆ ਦੋਵਾਂ ਦਾ ਆਪਸ ਵਿੱਚ ਉਹਦੇ ਜ ਇੱਕ ਜਣੇ ਦੀ ਡੈਥ ਹੋਈ ਹੈ ਕੋਈ ਪਤਾ ਲੱਗਦਾ ਉਹਦਾ ਨਾਮ ਨਹੀਂ ਪਿੰਡ ਘਾੜਕੀਆਂ ਦਾ ਤੇ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ ਆਪਾਂ ਕਾਰ ਵੇ ਮੋਟੇ ਲਿਆਵਾਂਗੇ ਜਖਮੀ ਤੇ ਕਾਰ ਵਾਲੇ ਦੀ ਸੱਟਾਂ ਲੱਗੀਆਂ ਨੇ ਕਾਰ ਉਹਦਾ ਵੀ ਕਾਫੀ ਨੁਕਸਾਨ ਹੋਇਆ ਬਾਕੀ ਇਹਨਾਂ ਦੀ ਡੈਥ ਹੋਈ ਹੈ ਇਹਨਾਂ ਦੇ ਅਧਾਰ ਤੇ ਜੋ ਬਿਆਨ ਲਿਖਾਉਂਦੇ ਆਪਾਂ ਕਰਦੇ ਹਾਂ